ਅੱਜ ਕੱਲ੍ਹ ਦੇ ਨਿਆਣੇ ਨਾ ਛੁੱਟੀ ਮਿਲੇ ਤੇ ਮੌਲਾਂ 'ਚ ਜਾਂਦੇ ਨੇ ਜਾਂ ਕੀ ਕਹਿੰਦੇ ਨੇ ਕਿਤੇ ਹੋਰ ਇਹੋ ਜਿਹੇ ਟੂਰਿਸਟ ਪਲੇਸਾਂ 'ਤੇ ਚਲੇ ਜਾਂਦੇ ਨੇ। ਸਾਨੂੰ ਇੱਕ ਛੁੱਟੀ ਦਾ ਬਹਾਨਾ ਚਾਹੀਦਾ ਹੁੰਦਾ ਸੀ ਅਤੇ ਸਾਡੇ ਲਈ ਮੁੱਖ ਜਾਣ ਲਈ ਗੁਰੂ ਘਰ। ਲੁਧਿਆਣੇ ਤੋਂ ਆ ਮੈਂ। ਸਾਡੇ ਜਿੰਨੀ ਵੀ ਮਤਲਬ ਜਦੋਂ ਮੰਨ ਲਓ ਪੇਪਰਾਂ ਵੇਲੇ ਛੁੱਟੀ ਹੋ ਜਾਣੀ ਜਾਂ ਕੀ ਕਹਿੰਦੇ ਨੇ ਉੱਦਾਂ ਛੁੱਟੀ ਹੋ ਜਾਣੀ, ਸੰਡੇ ਦੀ ਛੁੱਟੀ ਹੋ ਜਾਣੀ, ਅਸੀਂ ਕਿਤੇ ਮੋਲ ਨਹੀਂ ਦੇਖੇ, ਅਸੀਂ ਕਿਤੇ ਕੁਛ ਵੀ ਨਹੀਂ ਦੇਖਿਆ। ਸਾਡੇ ਲਈ ਫਸਟ ਪ੍ਰਾਇਰਟੀ ਹੁੰਦੀ ਸੀ ਗੁਰੂ ਘਰ ਜਾਣਾ। ਗੁਰਦੁਆਰਾ ਆਲਮਗੀਰ ਸਾਹਿਬ, ਗੁਰਦੁਆਰਾ ਫਲਾਈ ਸਾਹਿਬ, ਆਹ ਮੈਂ ਫਲਾਈ ਸਾਹਿਬ ਖੜ੍ਹਾ ਵਾਂ, ਗੁਰਦੁਆਰਾ ਰਾੜਾ ਸਾਹਿਬ, ਅਸੀਂ ਇੱਥੇ ਜਾਂਦੇ ਹੁੰਦੇ ਸੀਗੇ। ਇੱਥੇ ਹੀ ਲੰਗਰ ਛਕਣਾ, ਇੱਥੇ ਘੁੰਮਣਾ ਫਿਰਨਾ, ਮੱਥਾ ਟੇਕਣਾ ਅਤੇ ਆਹ ਨਹਿਰ ਦੇ ਵਿੱਚ ਪੂਰਾ ਇਸ਼ਨਾਨ ਕਰਨਾ। ਪੂਰੀ ਨਹਿਰ ਪਾਰ ਕਰਦੇ ਹੁੰਦੇ ਸੀਗੇ ਉਸ ਟਾਈਮ 'ਤੇ ਅਸੀਂ। ਮਤਲਬ ਸਾਡੇ ਲਈ ਗੁਰੂ ਘਰ ਦੀ ਹੀ ਜਿਹੜੀ ਜਗ੍ਹਾ ਹੁੰਦੀ ਸੀਗੀ, ਉਹ ਸਾਡੇ ਲਈ ਬਹੁਤ ਖਾਸ ਹੁੰਦੀ ਸੀ। ਥੋੜ੍ਹਾ ਜਿਹਾ ਟਾਈਮ ਮਿਲੇ ਤੇ ਵੀ ਅਸੀਂ ਗੁਰੂ ਘਰ ਆ ਜਾਂਦੇ ਹੁੰਦੇ ਸੀ।